ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ?
ਹਾਂ, ਚੜ੍ਹਦੀ ਕਲਾ ਜੀ।
ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ।
ਹਾਂਜੀ।
ਤੇ ਬਾਬੇ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਸਦਕਾ ਤੇ ਬਜ਼ੁਰਗਾਂ ਦੇ ਆਸ਼ੀਰਵਾਦ ਸਦਕਾ ਆਪਣੀ ਰਸੋਈ ਚਾਲੂ ਹੋ ਗਈ ਹੈ ਜੀ, ਬਿਰਧ ਆਸ਼ਰਮ ਚੰਦ ਪੁਰਾਣਾ। ਤੇ ਸਾਰੇ ਭਰਾ ਸੇਵਾ ਕਰਿਆ ਕਰੋ ਆ ਕੇ ਜੀ ਬਜ਼ੁਰਗਾਂ ਦੀ। ਤੇ ਅਸੀਂ ਸ਼ੁਰੂ ਕਰਤਾ ਹੁਣ, ਤੇ ਹਫ਼ਤੇ 'ਚ ਦੋ ਵਾਰ ਆਇਆ ਕਰਾਂਗੇ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਭਾਈ, ਕੋਈ ਕੱਪੜੇ ਲੈ ਕੇ ਆਇਆ ਕਰੋ, ਕੋਈ ਜਿੰਨੇ ਜਿਹੜੀ ਸਰਦਾ ਹਨਾ, ਜ਼ਰੂਰ ਸੇਵਾ ਦਾ ਕਰਕੇ ਜਾਇਆ ਕਰੋ, ਯੋਗਦਾਨ ਪਾ ਕੇ ਜਾਇਆ ਕਰੋ, ਕਿਉਂਕਿ ਜਿਹੜਾ ਇੱਥੇ ਬਜ਼ੁਰਗਾਂ ਨੂੰ ਦਿੱਤਾ ਉਹ ਦਰਗਾਹ 'ਚ ਹਰਾ ਹੁੰਦਾ ਬਿਲਕੁਲ। ਕਿਉਂਕਿ ਇੱਥੇ ਆਓਗੇ ਫਿਰ ਪਤਾ ਲੱਗਦਾ ਵੀ ਇੱਥੇ ਕੀ ਮਾਹੌਲ ਆ।
ਹਾਂਜੀ।
ਫਿਰ ਅੱਖਾਂ ਖੁੱਲ੍ਹਦੀਆਂ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ, ਮੈਂ ਬਾਰ-ਬਾਰ ਕਹਿਣਾ, ਕਿਉਂਕਿ ਕੱਲ੍ਹ ਨੂੰ ਤੁਸੀਂ ਸੁੱਖ ਪਾਓਗੇ। ਬੱਚਿਆਂ ਦੀਆਂ ਪਹਿਲਾਂ ਹੀ ਅੱਖਾਂ ਖੁੱਲ੍ਹ ਜਾਣ ਵੀ ਇੱਥੇ ਕੀ ਕਰਿਆ ਬੱਚਿਆਂ ਨੇ ਗਾਂਹ ਇਹਨਾਂ ਬਜ਼ੁਰਗਾਂ ਨਾਲ, ਤੇ ਵੀ ਅਸੀਂ ਨਹੀਂ ਕਰਨਾ ਆਪਦੇ ਬਜ਼ੁਰਗਾਂ ਨਾਲ, ਹਨਾ। ਤੇ ਹਾਂ, ਤੇ ਹੁਣ ਆਪਾਂ ਲੰਗਰ ਸ਼ੁਰੂ ਕਰਦੇ ਹਾਂ ਜੀ, ਤੇ ਫਿਰ ਤੁਹਾਨੂੰ ਮਹਾਂਪੁਰਸ਼ਾਂ ਦੇ ਵੀ ਦਰਸ਼ਨ ਕਰਾਵਾਂਗੇ।
ਸਿਖਲਾਈ ਮਿਲਦੀ ਹੈ।
ਬਸ ਇਹ ਕਰ ਦੇ ਬਸ, ਫੇਰ ਕੱਟਾਂਗੇ ਬਸ। ਬਸ, ਬਸ, ਬਸ। ਬਸ ਕੱਟ ਕਰ ਦੀ ਬਸ ਫੇਰ। ਚਲੋ, ਚਲੋ ਵੀ ਚੱਲ ਪਾਰਟੀ ਕਰ। ਆਏਂ ਬਾਬੇ ਦੀ ਕਿਰਪਾ ਨਾਲ ਕੰਮ ਚੱਲ ਪੈਂਦਾ। ਅਸੀਂ ਆਪਦਾ ਹੁਣ ਰਸੋਈ ਓਪਨ ਲਾਉਣ ਲੱਗ ਗਏ, ਓਪਨ ਰਸੋਈ, ਹੈ ਨਾ ਬਈ? ਹਾਂ, ਇਹ ਆਸ਼ੀਰਵਾਦ ਆ ਬਾਬੇ
ਹੋਰ ਬਜ਼ੁਰਗ ਹੈਗੇ, ਉਹਨਾਂ ਨੂੰ ਵੀ ਕਹਿ ਦਿਓ ਵੀ ਪ੍ਰਸ਼ਾਦਾ ਛਕ ਲੈਣ।
ਮਾਤਾ, ਇੱਧਰ ਦੀ ਆ ਕਰਾਂ।
ਕੋਈ ਨਹੀਂ, ਇੱਥੇ ਬੈਠੇ ਨਹੀਂ ਪਾ ਦੇ।
ਨਹੀਂ, ਸਾਗ ਪਾ ਦੇ।
ਹੈਂ? ਸਾਗ ਰਹਿੰਦਾ ਬੀਬੀ ਪਾਉਣ ਵਾਲਾ? ਲਿਆ ਬੀਬੀ, ਭਾਂਡੇ ਕਰ ਆਪਦੇ ਉਰੇ।
ਭਾਂਡੇ ਪਾ ਕੇ ਮਾਤਾ ਮੂਹਰੇ ਗੱਡੀ ਆ ਲਿਆ ਕੇ।
ਮੱਖਣੀ ਪਾ ਵੀ ਐਨ।
ਉਹ ਤੇ ਰਾਤ ਦੀ ਪਲੇਟ ਚ।
ਕੀ ਹੋ ਗਿਆ ਮਾਤਾ?
ਔਲਾ, ਔਲਾ ਦੇਣਾ ਬੀਬੀ, ਦੇਣਾ, ਕੋਈ ਨਹੀਂ। ਜੇ ਰੁੜ੍ਹ ਗਿਆ ਫੇਰ ਕਿੱਡੀ ਖਾਸ ਗੱਲ ਆ, ਚੱਲ। ਉਹਦੀ ਮਰਜ਼ੀ, ਆਪਣੇ ਕਰਮਾਂ 'ਚ ਨਹੀਂ ਸੀ। ਆ ਲਓ ਜੀ।
ਕਿੰਨੇ ਰੱਖਣੇ?
ਬੀਬੀ, ਆਹ ਮੂਲੀਆਂ ਰੱਖਾਂ?
ਉਹ ਇਧਰ ਆ ਤੇ ਬਾਪੂ ਨੂੰ ਰੋਟੀ ਪੁੱਛ ਕੇ ਆਈ ਓਏ।
ਓਏ, ਇੱਧਰ ਆ ਕੇ ਸਾਗ ਪਾ ਲਾ, ਇੱਧਰ ਆ ਕੇ। ਤੇਰੇ ਪਾਉਣਾ ਕਿਸੇ ਨੇ, ਇੱਧਰ ਆ ਕੇ ਪਾ।
ਠੀਕ ਆ ਬਈ ਓਏ, ਓਕੇ।
ਲਓ ਜੀ ਸੰਗਤ ਜੀ, ਬਾਬੇ ਦੀ ਕਿਰਪਾ ਨਾਲ ਸਮਾਪਤੀ ਹੋ ਗਈ ਜੀ। ਤਵਾ ਨਾਲ ਹੀ ਪਾ ਦੇ ਵਿੱਚ ਬਾਈ। ਵਾਹਿਗੁਰੂ ਦੀ ਕਿਰਪਾ ਨਾਲ ਸਮਾਨ ਸਜਾ ਰਹੇ ਆ ਜੀ ਤੇ ਛੱਡ ਕੇ ਜੈਕਾਰੇ ਬਾਬਾ ਜੀ ਦੇ ਘਰੋਂ ਤੇ ਰਵਾਨਾ ਹੋਣ ਲੱਗੇ ਆ ਜੀ। ਬਾਣੀ ਚੱਲੀ ਜਾਂਦੀ ਆ। ਠੀਕ ਹੈ ਜੀ, ਸਾਰੇ ਭਰਾਵਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।